ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ। ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਤੇ ਦੋਨੋਂ ਬੰਨਿਓ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਸਵੇਰੇ ਵੀ ਕਿਹਾ ਸੀ, ਅੱਜ ਫੇਰ ਕਹਿਣਾ, ਸਿਲਕਨ ਰੂਟ ਖੁੱਲਣਾ ਚਾਹੀਦਾ। ਦੋਵੇਂ ਪੰਜਾਬਾਂ ਕਰਕੇ ਨਹੀਂ, ਮੁਲਕਾਂ ਕਰਕੇ। ਮੁਲਕ ਖੜੇ ਹੋ ਜਾਣਗੇ। ਬਾਰਾਂ ਸੌ ਦੀ ਕਣਕ ਕਿਤੇ ਵੇਖੀ ਹੈ ਚਾਰ ਹਜ਼ਾਰ ਦੀ? ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, ਇੱਕ ਰੁਪਈਏ ਕਿਲੋ, ਇੱਕ ਰੁਪਈਏ ਕਿਲੋ ਮਿਲਦਾ ਉੱਥੇ, ਇੱਥੇ ਦੋ ਹਜ਼ਾਰ ਰੁਪਈਏ ਕਿਲੋ। ਇੱਕ ਰੁਪਈਏ ਕਿਲੋ ਨਮਕ। ਪਹਾੜ ਨੇ, ਰੇਂਜਾਂ ਨੇ, ਇਹੋ ਜਿਹੀਆਂ ਮੈਂ ਤੁਹਾਨੂੰ ਸੌ ਆਈਟਮਾਂ ਗਿਣਾ। ਪੰਜਾਹ ਰੁਪਈਏ ਦਾ ਦੁੱਧ ਉਧਰ ਦੋ ਸੌ, ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ, ਉਹ ਠੀਕ ਹੈ ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ, ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ ਚਾਰ ਲੱਖ ਲੋਕ ਜਾਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ ਹੈ? ਮੈਨੂੰ ਦੱਸੋ, ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਉਹ ਕੁਝ ਨਹੀਂ ਦਿੱਤਾ? ਮੈਂ ਬੜਾ ਕੁਝ ਲਿਖਦਾ, ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ। ਆਖੇ ਜੀ ਮੁਕਾਬਲਾ ਬਣਾ ਦੇ। ਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ। ਦੇਖੋ ਕਿਆ ਲਾਈਨਾਂ ਲਿਖੀਆਂ ਸ਼ਾਇਦ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ, ਕ੍ਰਿਕਟ ਦਾ ਮੁਕਾਬਲਾ, ਹਾਕੀ ਦਾ ਮੁਕਾਬਲਾ, ਹੈ ਜੀ, ਸ਼ਮਲਿਆਂ ਦਾ, ਚੁੰਨੀਆਂ ਦਾ, ਨੈਣਾਂ ਦਾ ਮੁਕਾਬਲਾ। ਹੁਣ ਸੁਣੋ, ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ। ਉਹ ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ, ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ ਹੈ। ਮਨੁੱਖੀ ਜੀਵਨ ਦਾ ਮੋਲ ਹੈ ਯਾਰ, ਅਨਮੋਲ ਹੈ ਉਹ ਹੈ।
ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਤਮਾਂ ਤੇ ਸੋਗਾਂ ਦਾ ਮੁਕਾਬਲਾ, ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ। ਹੈਂ, ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ। ਇਹ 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 ਜਿਹੜੀਆਂ ਇਹ ਜਿਹੜੀਆਂ ਨਜ਼ਮਾਂ ਨੇ ਨਾ, ਇਹ ਤੁਸੀਂ ਫਰਜ਼ ਸਮਝ ਕੇ ਚਲਾਉਣਾ, ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ। ਮੈਂ ਜਦੋਂ ਉਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ? ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ, ਜਿਹੜਾ ਈਰਾਨ ਨੇ ਧਾਵਾ ਬੋਲਿਆ, ਥੋੜਾ ਰੈੱਡ ਅਲਰਟ ਹੈ।
ਸਰ, ਇਹ ਕਿਹਨਾਂ ਦੇ ਬੋਲ ਹੈ?
ਉਹ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ, ਉੱਥੇ ਜਦੋਂ ਗੱਲਾਂ ਕਰਦੇ ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਹੁੰਦੇ ਆ, ਯਾਰ ਹੁੰਦੇ ਆ, ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਉਂ ਫਿਕਰ ਹੋਵੇ? ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬੇਅਰਰ ਹੈ ਉਹ ਭਾਰਤ ਦੇਸ਼ ਹੋਣਾ ਚਾਹੀਦਾ, ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ। ਯੂਐਨਓ ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ, ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ, ਜਦੋਂ ਵਰਲਡ ਵਾਰ ਟੂ ਹੋਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੁੰਦਾ ਜਿਹੜਾ ਕਿ ਆਪਣੇ ਭੱਬਦਾ ਹੈ ਬੜਾ, ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ, ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ ਟੂ ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ, ਹਿਟਲਰ, ਮੁਸੋਲਿਨੀ, ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ, ਉਹਨਾਂ ਨੇ ਮਤਲਬ ਸੱਤਰ ਪਰਸੈਂਟ ਮੁਲਕ ਤਬਾਹ ਕਰਤੇ ਸੀ। ਪੋਲੈਂਡ, ਫਿਨਲੈਂਡ, ਰਸ਼ੀਆ, ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਚੁੱਕੇ ਸੀ। ਯੂਰਪ ਦਾ ਤਾਂ ਰਿਹਾ ਹੀ ਕੱਖ ਨਹੀਂ ਸੀ। ਤੇ ਜਦੋਂ ਅਮਨ ਅਮਾਨ ਬਹਾਲ ਹੋਇਆ, ਅਮਨ ਅਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ। ਉਹਨਾਂ ਫੈਸਲਾ ਲਿੱਤਾ ਉਹਨਾਂ ਫੈਸਲਾ ਕੀ ਲਿੱਤਾ? ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ ਅਸੀਂ ਬਾਰਡਰ ਖੋਲ ਦੇਣੇ। ਉਹ ਯੂਰਪ, ਤੁਸੀਂ ਲੰਡਨ ਤੋਂ ਜਾਓ ਫਰਾਂਸ, ਫਰਾਂਸ ਤੋਂ ਜਾਓ ਅੱਗੇ ਆਸਟਰੀਆ, ਆਸਟਰੀਆ ਤੋਂ ਪੋਲੈਂਡ, ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਇੱਕ ਆਪਣਾ ਐ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ ਤੀਹ ਚਾਲੀ ਦੇਸ਼ਾਂ ਦੇ ਵਿੱਚ ਘੁੰਮ ਲਓਗੇ। ਇੱਕ ਵੀਜ਼ੇ ਨਾਲ ਤੁਸੀਂ ਤੀਹ ਚਾਲੀ ਦੇਸ਼ਾਂ ਦੇ ਘੁੰਮ ਲਓਗੇ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲਿਆ ਗਿਆ, ਖੁਸ਼ਹਾਲੀ ਕਿੱਥੋਂ ਕਿੱਥੇ ਚਲੀ ਗਈ। ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ, ਇਕਨੋਮਿਕ ਪ੍ਰੋਫਿਟੇਬਿਲਿਟੀ ਹੈ, ਇਹ ਇਹ ਜਿਹੜਾ ਮੁਨਾਫਾ ਹੈ, ਇਹਦੇ ਨਾਲ ਫਾਸਲੇ ਮਿਟਦੇ, ਇਹਦੇ ਨਾਲ ਦਿੱਕਤਾਂ ਮਿਟਦੀਆਂ ਨੇ। ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼ ਇਹ ਅਮਨ ਅਮਾਨ ਦਾ, ਪੀਸ ਦਾ ਸੰਦੇਸ਼, ਪੀਸ ਬਿਗੇਟਸ ਪ੍ਰੋਸਪੈਰਿਟੀ।
ਸਰ, Navjot Singh Sidhu ਹੁਣਾਂ ਨੇ ਅੱਜ ਜਿਹੜੀ ਇਹ ਵਿਜ਼ਿਟ ਕੀਤੀ, ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ੍ਹ ਕੇ ਸੁਣਾਈ, ਇਹ ਪਿਆਰ ਦੀ ਗੱਲ ਤੁਸੀਂ ਕਰਦੇ ਜੇ, ਇਸ ਨੂੰ ਲੈ ਕੇ ਫਿਰ ਕਿਤੇ ਨਾ ਕਿਤੇ ਸਿੱਧਾ ਟਾਰਗੇਟ ਨਵਜੋਤ ਸਿੰਘ ਸਿੱਧੂ ਹੁਣਾਂ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਵੀ
ਨਹੀਂ ਨਹੀਂ, ਮੈਂ ਕਿਹਾ ਯਾਰ ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਇਹ ਟਾਰਗੇਟ ਦੀ ਗੱਲ ਪਰਵਾਹ ਹੀ ਨਹੀਂ ਕਰਦਾ। ਦੂਸਰੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਸੱਚੀ ਗੱਲ ਤੁਹਾਨੂੰ ਦੱਸਾਂ, ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਨਾ ਤੇ ਇਕਨੋਮੀ ਦਾ ਹੱਲ ਹੈ। ਦੇਖੋ ਫਿਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਦਾ ਕਸੂਰ ਦੱਸੋ ਮੈਨੂੰ ਤੁਸੀਂ, ਹੈਂ? ਦੇਖੋ ਤੁਸੀਂ ਭਾਈ, ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ, ਤੇ ਮਰਦਾ ਕੌਣ ਹੈ? ਇੱਕ ਆਮ ਸਿਟੀਜ਼ਨ, ਧੀਆਂ ਭੈਣਾਂ, ਹੈਂ, ਫੈਮਲੀਆਂ ਉੱਜੜ ਗਈਆਂ, ਛੋਟੇ ਛੋਟੇ ਬੱਚੇ, ਇਕਨੋਮੀ ਡਿਸਟਰੋਇਡ।
ਬੱਚੇ ਛੋਟੇ,
ਤੁਸੀਂ ਫਾਇਦਾ ਤਾਂ ਦੱਸੋ ਯਾਰ ਕੋਈ।
ਇੱਕ ਜੱਫੀ ਫੇਰ ਪਾਓ, ਇੱਕ ਅੱਗੇ ਪਾਈ ਹੈ ਤੇ ਲਾਂਘਾ ਖੁੱਲਿਆ ਵਾ।
ਨਹੀਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲਾਂਘਾ ਖੋਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ, ਤੀਜੀ ਚੌਥੀ, ਪੰਜਵੀਂ ਛੇਵੀਂ, ਸੱਤਵੀਂ ਥੌਵੀਂ, ਸਭ ਜੱਫੀਆਂ ਪਾਈਏ।
ਵਾਹਗਾ ਖੁੱਲ ਜੇ,
ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ, ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ, ਹੈ?
ਵਾਹਗਾ ਨੂੰ ਲੈ ਕੇ ਸਿੱਧੂ ਸਾਹਿਬ ਕੀ ਲੱਗਦਾ ਇਹਨਾਂ ਦਾ, ਇਹਨਾਂ ਦੇ ਮਨ ਦੇ ਵਿੱਚ ਬਈ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਇਹਨਾਂ ਨੇ ਖੋਲ੍ਹਿਆ ਹੀ ਨਹੀਂ ਜੀ।
ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ, ਨਹੀਂ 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 ਮੈਂ ਗੱਲ ਸਿੰਪਲ ਜੀ ਗੱਲ ਕਰਦਾ ਇੱਕ, ਨਹੀਂ ਨਹੀਂ ਹੈ ਮੇਰੀ ਗੱਲ ਯਾਰ, ਇੱਕ ਮਿੰਟ ਗੱਲ ਸੁਣਨਾ ਯਾਰ। ਭਾਈ ਕਰਾਚੀ ਬੰਬੇ ਖੁੱਲਾ ਹੈ, ਉਧਰੋਂ ਵੀ ਹਮਲੇ ਹੋਏ ਆ, ਠੀਕ ਹੈ, ਤੇ ਜੇ ਕਰਾਚੀ ਬੰਬੇ ਖੁੱਲਾ ਹੈ ਤੇ ਲਾਹੌਰ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ? ਬਾਈ ਕਿਲੋਮੀਟਰ ਸਾਡਾ ਸਮਾਨ ਬਾਈ ਸੌ ਕਿਲੋਮੀਟਰ ਜਾਵੇ, ਉਹ ਵੀ ਮੁੰਦਰਾ ਪੋਰਟ ਤੇ, ਉਹ ਕਿਉਂ ਭਾਈ?
ਕਿਤੇ ਨਾ ਕਿਤੇ ਸਭ ਜਿਵੇਂ ਇਹ ਤੇ ਕੋਰਟ ਮੰਨਦੇ ਹੋ।
ਚਲੋ ਚਲੋ ਇਹ ਨਹੀਂ, ਇੱਕ ਮਿੰਟ ਠਹਿਰਨਾ ਯਾਰ, ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ, ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ। ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ, ਅਗਰ ਦੇਸ਼ ਦੀ ਸੁਰੱਖਿਆ ਤੋਂ ਉੱਤੇ ਕੁਝ ਨਹੀਂ, ਤੇ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ। ਕਿੰਨੀਆਂ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਨੂੰ ਮੁਨਾਫਾ ਹੋਇਆ? ਲੋਕਾਂ ਤੋਂ ਹੋਇਆ ਨਹੀਂ, ਕਿਉਂਕਿ ਕੌਮਾਂਤਰੀ ਉਡਾਨਾਂ ਤੇ ਚੱਲੀਆਂ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪ੍ਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ, ਏਅਰਪੋਰਟ ਬਣਿਆ ਤਿੰਨ ਸੌ ਛੇ ਮਹੀਨਿਆਂ ਦਾ ਜਾਂ ਪੰਜ ਮਹੀਨਿਆਂ ਦਾ, ਠੀਕ ਹੈ।
ਕੋਵਿਡ ਤੋਂ ਬਾਅਦ, ਕੋਵਿਡ ਤੋਂ ਬਾਅਦ ਚੱਲੀ ਨਹੀਂ ਸਰ।
ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ ਇੰਡੀਆ ਦੀ, ਨੱਬੇ ਪਰਸੈਂਟ ਆਕਿਊਪੈਂਸੀ ਸੀ ਉਹਦੀ, ਪ੍ਰੋਫਿਟੇਬਿਲਿਟੀ ਹਾਈਐਸਟ ਸੀ ਉਹਦੀ। ਇੱਥੋਂ ਸਾਡੀ ਗੋਭੀ ਬਰਮਿੰਘਮ ਜਾਂਦੀ ਹੁੰਦੀ, ਅੱਗੇ ਟੋਰਾਂਟੋ ਜਾਂਦੀ ਹੁੰਦੀ, ਦਸ ਦਸ ਗੁਣਾ ਵਿਕਦੀ ਹੁੰਦੀ, ਠੀਕ ਹੈ। ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਰਤਾ ਵੱਡੀਆਂ ਵੱਡੀਆਂ ਕੰਪਨੀਆਂ ਖਾਤਰ, ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ, ਕੌਣ ਚੜੂ? ਸਮਝੋ ਕਿ ਇਹ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੱਢ ਦਿਓ ਇਹਦੇ ਚੋਂ ਬਾਹਰ, ਮਾਈਨਸ ਕਰ ਦਿਓ। ਇਹ ਡਿਪਲੋਮੈਟਿਕ ਸੰਬੰਧ ਨੇ, ਦੇਸ਼ਾਂ ਦੇ ਮਾਮਲੇ ਨੇ। ਜਦੋਂ ਦੇਸ਼ਾਂ ਨੇ ਖੋਲ੍ਹਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ, ਚੀਕਾਂ ਮਾਰ ਕੇ ਦਿੱਤਾ, ਸੰਘੇ ਫਾੜ ਕੇ ਦਿੱਤਾ।
ਸਿੱਧੂ ਸਾਹਿਬ,
ਕੋਈ ਗੱਲ ਇਹ ਨਹੀਂ ਹੈ, ਇਹ ਚੋਂ ਕੱਢ ਦਿਓ। ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦਿਓ, ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ। ਦੇਖੋ, ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਹੈ।
ਪਰ ਕਿੱਦਾਂ ਪੋਸੀਬਲ ਹੋਏਗਾ?
ਲੋਕਾਂ ਦਾ ਕਿਵੇਂ ਦਾ ਪਿਆਰ ਮਿਲਿਆ ਸਿੱਧੂ
ਜਿਸ ਤਰੀਕੇ ਨਾਲ
ਹਾਂਜੀ,
ਸਾਹਿਬ?
ਪੰਜਾਬ ਸਰਕਾਰ ਸਿੱਧੂ
ਪੋਸੀਬਲ ਕਿੱਦਾਂ ਹੋਏਗਾ ਇਹ?
ਮੈਂ ਕਿਹਾ ਪੋਸੀਬਲ, ਚਾਹੇ ਤੁਸੀਂ ਏਅਰ ਲਿੰਕ ਦੇ ਦਿਓ, ਚਾਹੇ ਸਿਲਕ ਰੂਟ ਖੋਲ ਦਿਓ, ਜਿੱਦਾਂ ਪਹਿਲਾਂ ਪੋਸੀਬਲ ਸੀ, ਜਿੱਦਾਂ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾਂ ਪੋਸੀਬਲ ਸੀ।
ਸਾਹਿਬ ਦਾ
ਭਾਈ ਤੁਸੀਂ ਛੱਡੋ, ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ, ਉਜ਼ਬੇਕਿਸਤਾਨ, ਕਜ਼ਾਕਿਸਤਾਨ, ਆਰਮੇਨਿਸਤਾਨ, ਰਸ਼ੀਆ, ਯੂਰਪ, ਸਿਲਕਨ ਰੂਟ, ਹੁਸ਼ਿਆਰਪੁਰੀਏ ਜਾਂਦੇ ਹੁੰਦੇ ਸੀ ਅੱਗੇ ਬਲਕ ਬੁਖਾਰੇ।
ਤੇ ਸਿਲਕ ਰੂਟ ਤੁਸੀਂ ਗੱਲ ਕਰੀ ਸਿਲਕ ਰੂਟ ਦੀ। ਹੂੰ
ਤੁਸੀਂ ਭਾਈ ਅਗਰ ਇਹ ਮਤਲਬ ਇਹ ਕੋਈ ਗੱਲ ਇਸ ਕਰਕੇ ਹੈ ਵੀ ਪੰਜਾਬ ਪੰਜਾਬ ਨੂੰ ਚੱਕੂ ਛੇ ਮਹੀਨਿਆਂ ਦੇ ਵਿੱਚ ਸੱਠ ਸਾਲ ਦੀ ਤਰੱਕੀ, ਦੇਸ਼ ਨੂੰ ਚੱਕੂ,
ਸਿੱਧੂ ਸਾਹਿਬ, ਲੋਕਾਂ ਦਾ ਕਿਵੇਂ ਅੱਜ ਲੋਕ ਮਿਲੇ ਤੁਹਾਨੂੰ, ਕੀ ਲੋਕਾਂ ਦਾ ਕੀ ਰਿਸਪੌਂਸ ਕਿਵੇਂ ਦਾ ਰਿਹਾ?
ਮੁਲਕ ਖੜਾ ਹੋ ਜੂ। ਤੁਸੀਂ ਇਹਨਾਂ ਤੋਂ ਹੀ ਪੁੱਛ ਲਓ ਭਾਈ। ਤੁਸੀਂ ਨਹੀਂ ਯਾਰ, ਮੈਂ ਇਕੱਲੇ ਨੇ ਕੀ ਰਿਸਪੌਂਸ ਦੱਸੋ ਬਈ, ਰਿਸਪੌਂਸ ਤੁਸੀਂ ਦੱਸੋ, ਇਹਨਾਂ ਤੋਂ ਪੁੱਛੋ ਜਰਾ।
ਨਹੀਂ ਤੁਸੀਂ ਨਹੀਂ ਨਹੀਂ
ਚਲੋ ਇਹਨੂੰ ਪੁੱਛੋ, ਦੱਸ ਬਈ ਲਾਡੀ ਪਾ, ਤੂੰ ਦੱਸ, ਤੁਸੀਂ ਬੋਲੋ ਜਨਾਬ, ਬੋਲੋ ਬੋਲੋ ਤੁਸੀਂ ਦੇਖੋ,
ਜੀ, ਨਹੀਂ ਨਹੀਂ ਵੈਸੇ ਲਾਡੀ ਭਾਈ ਦੱਸੋ ਕਿ
ਕਿੱਟ ਲੈ ਕੇ ਨਾ ਬਹੁਤ ਦੂਰੋਂ ਦੂਰੋਂ, ਫੈਸਲਾਬਾਦ ਤੋਂ,
ਪੁੱਛੋ
ਪਤਾ ਸੀ ਲੋਕਾਂ ਨੂੰ?
ਤੁਸੀਂ।
ਚੀਚਾ ਵਤਨੀ ਤੋਂ, ਚੀਚਾ ਵਤਨੀ ਤੋਂ ਉੱਥੋਂ ਦਾ ਖੱਦਰ ਲੈ ਕੇ, ਇਹੋ ਜਿਹਾ ਸਮਾਨ ਲੈ ਕੇ।
ਮੈਂ ਖੱਦਰ ਦਿਖਾਵਾਂ? ਉਹ ਉਹ ਲੈ ਯਾਰ ਮੇਰੀ ਗੱਡੀ ਚੋਂ ਹਾਂ ਦਿਖਾਉਣਾ, ਮੈਂ ਦਿਖਾਉਣਾ।
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ ਸਰ।
ਸਿੱਧੂ ਸਾਹਿਬ, ਇੱਕ ਸਵਾਲ ਜ਼ਰੂਰ ਜ਼ਰੂਰ ਇੱਕ ਸਵਾਲ ਬਣਦਾ ਹੈ।
ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿਹੜੀ ਥਾਂ ਤੋਂ ਆਇਆ, ਔਰ ਕੋਈ ਕਿਸੇ ਨੂੰ ਕੋਈ ਇੰਨਾ ਕੁ ਵੀ ਉਹ ਨਹੀਂ ਲੰਗਰ ਛਕਿਆ ਉੱਥੇ।
ਬਹੁਤ ਬਹੁਤ ਦੂਰੋਂ ਦੂਰੋਂ।
ਓਕੇ,
ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਇੱਕ ਇੰਟਰਫੇਸ ਤੇ ਪੰਜ ਛੇ ਧਰਮਾਂ ਦੇ ਲੋਕ ਬਗੈਰ ਕਿਸੇ ਉਹਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ, ਲੰਗਰ ਖਾ ਰਹੇ।
ਇਹ ਲੰਗਰ ਕਰ ਰਹੇ ਸਰ। ਇੱਕ ਇੱਕ ਜਿਹੜੀ ਇਹ ਵੀਹ ਡਾਲਰ ਵਾਲੀ ਵੀ ਕਿਤੇ ਮੰਗ ਉਠਾ ਦਿਓ
ਸਿੱਧੂ ਸਾਹਿਬ, ਇੱਕ ਸਵਾਲ ਪਲੀਜ਼ ਜ਼ਰੂਰੀ ਹੈ।
ਮੈਂ ਕਹਿੰਦਾ ਵੀਹ
ਸਿੱਧੂ ਸਾਹਿਬ, ਜਿਸ ਤਰੀਕੇ ਨਾਲ
ਤੁਸੀਂ ਉਹ ਕਹਿ ਰਹੇ ਨਾ।
ਡਾਲਰ,
ਪੰਜਾਬ ਸਰਕਾਰ ਕਹਿ ਰਹੀ ਸੀਗੀ ਕਿ ਘਰ ਘਰ ਰੁਜ਼ਗਾਰ
ਆਹ ਦੇਖੋ, ਆਹ ਦਿਖਾ ਦਿਓ।
ਇਹ ਇਹ ਵੇਖੋ,
ਦੇਵਾਂਗੇ।
ਅੱਛਾ, ਇਹ ਵੈਰੀ ਗੁੱਡ
ਇਹ ਵੇਖੋ, ਇਹ ਇਹ ਪਤਾ ਕੀ ਹੈ? ਇਹ ਖੱਦਰ ਹੈ।
ਜੀ,
ਚੀਚਾ ਵਤਨੀ ਦਾ
ਕਮਾਲੀਏ ਦਾ ਕਮਾਲੀਏ ਦਾ।
ਜ਼ੂਮ ਕਰ ਲਿਓ, ਜ਼ੂਮ ਕਰ। ਅੱਛਾ।
ਹਾਂ ਦੇਖੋ।
ਸਾਰੇ ਵਰਲਡ ਜਾਂਦਾ।